ਮੁਰਦਾਬਾਦ, ਮੁਰਦਾਬਾਦ।
ਆਪਾਂ ਨੂੰ ਨਾਰਾ ਲਾਈਏ ਹੱਕ ਦੇ ਵਿੱਚ ਬੇਰੁਜ਼ਗਾਰ ਵੀ ਸੜਕਾਂ ਤੇ ਉਤਰੇ ਹੋਏ ਨੇ, ਜਿਹੜੇ ਅਧਿਆਪਕ ਇਹ ਵੀ ਬੇਰੁਜ਼ਗਾਰ ਯੂਨੀਅਨ ਜਿੰਦਾਬਾਦ, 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 ਕੱਲੇ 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 ਮੈਂ
ਪੰਜਾਬ ਦੀਆਂ ਧੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਸੜਕਾਂ ਦੇ ਉੱਤੇ ਰੋਲਣ ਨਹੀਂ ਦਿੱਤਾ ਜਾਊਗਾ। ਪਰ ਹਾਲਾਤ ਇੱਥੇ ਇਦਾਂ ਦੇ ਬਣੇ ਹੋਏ ਆ, ਤੁਹਾਡੇ ਸਾਹਮਣੇ ਤਸਵੀਰਾਂ ਨੇ ਜਿਹੜੀਆਂ ਉਹ ਦਰਸਾ ਰਹੀਆਂ ਨੇ ਤੇ ਜਿਹੜੀ ਧੱਕਾ ਮੁੱਕੀ ਹੈ ਉਹ ਹੋਣੀ ਸ਼ੁਰੂ ਹੋ ਚੁੱਕੀ ਹੈ।
ਸੀਐਮ ਜਿਹੜਾ ਭਗਤ ਸਿੰਘ ਦੀ ਸੋਚ ਤੇ ਸੀਐਮ ਭਗਵੰਤ ਮਾਨ ਕਿਹਾ ਕਰਦੇ ਕਿ ਅਸੀਂ ਉਹਨੂੰ ਅੱਗੇ ਲੈ ਕੇ ਜਾਵਾਂਗੇ,
ਤੁਸੀਂ ਆਪ ਦੇਖਦੇ ਦੇਖ ਸਕਦੇ ਹੋ ਜੀ, ਸਾਢੇ ਤਿੰਨ ਸਾਲ ਤੋਂ ਅਸੀਂ ਬੀਐਡ ਟੈਟ ਪਾਸ ਆ ਜੀ, ਸਾਨੂੰ ਇੱਕ ਸਿੰਗਲ ਭਰਤੀ ਨਹੀਂ ਦਿੱਤੀ ਗਈ, ਨਾ ਕੋਈ ਲੈਕਚਰਰ ਕੈਡਰ ਦੀ ਭਰਤੀ ਦਿੱਤੀ ਗਈ ਹੈ ਜੀ, ਨਾ ਕੋਈ ਮਾਸਟਰ ਕੈਡਰ ਦੀ ਭਰਤੀ ਦਿੱਤੀ ਗਈ ਆ। ਅਸੀਂ ਸਾਢੇ ਤਿੰਨ ਸਾਲ ਤੋਂ ਲਗਾਤਾਰ ਲਾਰੇ ਸੁਣ ਰਹੇ ਆ। ਹੋਰ ਤਾਂ ਹੋਰ ਜੀ, ਆਪ ਜਿਹੜੀ ਕਹਿੰਦੇ ਆ ਨਾ ਵੀ ਆਮ ਆਦਮੀ ਦੀ ਸਰਕਾਰ ਆ, ਉਹ ਆਮ ਆਦਮੀ ਸਰਕਾਰ ਸਾਨੂੰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਆ ਜੀ।
ਸਾਡੀ ਕੋਈ ਇਹਦੀ ਨਿੱਜੀ ਲੜਾਈ ਨਹੀਂ ਆ, ਅਸੀਂ ਆਪਦੇ ਹੱਕਾਂ ਲਈ ਆਏ ਆ ਵੀ ਸਾਡਾ ਜਿਹੜਾ ਨੋਟੀਫਿਕੇਸ਼ਨ ਆ ਆਊਟ ਕੀਤਾ ਜਾਵੇ। ਇੰਨੇ ਇੰਨੇ ਟਾਈਮ ਤੋਂ ਅਸੀਂ ਚਾਰ ਚਾਰ ਸਾਲਾਂ ਤੋਂ ਜਿਹੜਾ ਪੋਸਟਾਂ ਦਾ ਵੇਟ ਕਰ ਰਹੇ ਆ ਜੀ, ਉਹਦੇ ਲਈ ਅੱਜ ਇੱਥੇ ਅਸੀਂ ਇਕੱਠੇ ਹੋਏ ਆ ਕਿ ਇਸ ਗੁੰਗੀ ਬੋਲੀ ਸਰਕਾਰ ਨੂੰ ਸ਼ਾਇਦ ਸਾਡੀਆਂ ਮੰਗਾਂ ਸੁਣ ਜਾਣਗੇ।
ਕਿੰਨੀ ਵਾਰੀ ਮੀਟਿੰਗ ਦੇ ਚੁੱਕੀ ਹੈ ਸਰਕਾਰ ਹੁਣ ਤੱਕ?
ਅਸੀਂ ਜੀ ਪਿਛਲੇ ਲਗਭਗ ਦੋ ਸਾਲ ਤੋਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ। ਆ ਸਾਡੇ ਪ੍ਰਧਾਨ ਜੀ ਨਾਲ ਹੈ ਜਸਵੰਤ ਸਰ ਜੀ। ਹਾਂਜੀ ਜਸਵੰਤ ਸਰ।
ਤਾਂ ਬਿਲਕੁਲ ਬਿਲਕੁਲ।
ਪ੍ਰਧਾਨ ਸਾਹਿਬ, ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਨੇ? ਮੀਟਿੰਗਾਂ ਦੇ ਵਿੱਚ ਕੋਈ ਸਾਰਥਕ ਹੱਲ ਮਿਲਦੀ ਮਿਲਿਆ ਕਦੇ ਤੁਹਾਨੂੰ?
ਨਾ ਨਾ, ਅਸੀਂ ਲਗਭਗ ਬਿਆਲੀ ਮਹੀਨੇ ਹੋ ਗਏ ਸਰਕਾਰ ਚੁਣੀ ਨੂੰ। ਸਾਨੂੰ ਲਗਭਗ ਤਿੰਨ ਚਾਰ ਮਹੀਨੇ ਹੋ ਗਏ ਲਗਾਤਾਰ ਸਾਡੀਆਂ ਜਿਹੜੀਆਂ ਮੀਟਿੰਗਾਂ ਸਬ ਕਮੇਟੀ ਨੇ ਮੁਲਤਵੀ ਕੀਤੀਆਂ। ਆ ਸਾਡੀਆਂ ਦੋ ਚਾਰ ਮੰਗਾਂ, ਅਸੀਂ ਵਾਰ-ਵਾਰ ਇਹੀ ਕਹਿਣਾ, ਸਾਡੀਆਂ ਜਿਹੜੀਆਂ ਮੰਗਾਂ ਮਾਸਟਰ ਕੇਡਰ, ਲੈਕਚਰ ਕੇਡਰ, ਉਹ ਸਾਡੀਆਂ ਜਲਦੀ ਹੱਲ ਕੀਤੀਆਂ ਜਾਣ। ਪਚਵੰਜਾ ਪਰਸੈਂਟ ਦੀ ਬੇਚੁੱਕੀ ਸ਼ਰਤ ਉਹ ਲਾ ਦਿੱਤੀ ਗਈ ਹੈ, ਤਾਂ ਇਹ ਬਿਲਕੁਲ ਜਲਦ ਇਹ ਸਾਡੀਆਂ ਜਿਹੜੀਆਂ ਮੰਗਾਂ ਹੱਲ ਕੀਤੀਆਂ ਜਾਣ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੱਡੇ Protest ਵੱਲ ਵਧਾਂਗੇ ਜੇ ਸਾਡੀ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ।
ਬਿਲਕੁਲ ਜੀ, ਇਹ ਤੁਸੀਂ ਸੁਣ ਲਿਆ ਕਿ ਮੀਟਿੰਗਾਂ ਹੋ ਚੁੱਕੀਆਂ ਨੇ, ਮੀਟਿੰਗਾਂ ਦੇ ਵਿੱਚ ਹੱਲ ਕੋਈ ਨਹੀਂ ਮਿਲਿਆ, ਪਰ।